ਸਤਿ ਸ੍ਰੀ ਅਕਾਲ ਜੀ, ਮੈਂ Gopal Singh Sidhu, programme news behind news ਵਿੱਚ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪ੍ਰੋਗਰਾਮ ਵੀ ਸ਼ੁਰੂ ਕਰਾਂਗੇ, ਪਰ ਉਸ ਤੋਂ ਪਹਿਲਾਂ ਦਰਸ਼ਕਾਂ ਲਈ ਇੱਕ ਅਹਿਮ ਜਾਣਕਾਰੀ ਹੈ। ਜਾਣਕਾਰੀ ਹੈ ਕਿ global Punjab TV ਨੂੰ ਹੁਣ ਤੁਸੀਂ USA ਦੇ ਵਿੱਚ ਸਲਿੰਗ ਪਲੇਟਫਾਰਮ ਦੇ ਉੱਤੇ ਵੀ ਵੇਖ ਸਕਦੇ ਹੋ। ਤਾਂ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਮੈਂ ਲੈ ਕੇ ਹਾਜ਼ਰ ਹਾਂ। ਪ੍ਰੋਗਰਾਮ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਖਬਰਾਂ ਚੁਣ ਲਈਆਂ ਨੇ। ਖਬਰਾਂ ਉਹ ਜਿਹੜੀਆਂ ਵੱਡੀਆਂ ਨੇ, ਦਿਨ ਭਰ ਦੀਆਂ ਨੇ, ਦੇਸ਼ ਵਿਦੇਸ਼ ਦੀਆਂ ਨੇ, ਪੰਜਾਬ ਨਾਲ ਸੰਬੰਧਿਤ ਨੇ। ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਨੀ ਹੈ, ਖਬਰ ਦੇ ਪਿੱਛੇ ਦੇ ਖਬਰ ਦੀ ਗੱਲ ਕਰਨੀ ਹੈ। ਇਸੇ ਕਰਕੇ ਪ੍ਰੋਗਰਾਮ ਦਾ ਨਾਮ ਹੈ ਨਿਊਜ਼ ਬਿਹਾਈਂਡ ਨਿਊਜ਼। ਪ੍ਰੋਗਰਾਮ ਦੇ ਵਿੱਚ ਖਬਰ ਦੇ ਪਿੱਛੇ ਦੀ ਖਬਰ ਦੀ ਗੱਲ ਕਰਨ ਲਈ ਅਸੀਂ ਸੱਦਾ ਦਿੱਤਾ ਹੈ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ। ਬਹੁਤ-ਬਹੁਤ ਸਵਾਗਤ ਹੈ ਸਰ ਪ੍ਰੋਗਰਾਮ 'ਚ ਤੁਹਾਡਾ।
ਧੰਨਵਾਦ ਗੋਪਾਲ ਜੀ। ਆਪਾਂ ਖਬਰਾਂ ਤੇ ਚਰਚਾ ਸ਼ੁਰੂ ਕਰਦੇ ਹਾਂ, ਉਸ ਤੋਂ ਪਹਿਲਾਂ ਬੁਲਾਈ ਆਪਾਂ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਸਰ, ਕੱਲ੍ਹ ਦੀ ਹੀ ਗੱਲ ਹੈ ਕਿ ਚੰਡੀਗੜ੍ਹ ਦੇ ਵਿੱਚ ਚੋਣਾਂ ਨੇ ਜਿਹੜੀਆਂ ਮੁਲਤਵੀ ਕਰ ਦਿੱਤੀਆਂ ਗਈਆਂ।
ਹੂੰ ਹੂੰ
ਅਸੀਂ ਜਾਣਦੇ ਹਾਂ, ਕੱਲ੍ਹ ਦਾ ਪ੍ਰੋਗਰਾਮ ਵੀ ਅਸੀਂ ਇਸ ਦੇ ਉੱਤੇ ਕੀਤਾ ਸੀ।
ਬਿਲਕੁਲ ਸਹੀ ਹੈ।
ਇਹਦੇ ਮਾਇਨੇ ਕੀ ਸੀਗੇ, ਕੀ ਨਹੀਂ ਸੀ? ਹਾਲਾਂਕਿ ਡੈਮੋਕ੍ਰੇਸੀ ਦੇ ਉੱਤੇ ਹਮਲਾ ਵੀ ਕਿਹਾ ਗਿਆ ਕਿ ਚੋਣ ਅਧਿਕਾਰੀ ਬਿਮਾਰ ਹੋ ਗਿਆ, ਇੱਕ ਇਸ ਗੱਲ ਦੇ ਆਧਾਰ ਤੇ ਸਾਰੀਆਂ ਚੋਣਾਂ ਹੀ ਭੰਗ ਹੋ ਗਈਆਂ।
ਹੂੰ
ਤੁਸੀਂ ਕਿਹਾ ਕਿ ਇਹ ਤਾਂ ਮੇਅਰ ਦੀਆਂ ਚੋਣਾਂ ਸੀ, ਕੱਲ੍ਹ ਨੂੰ ਸੂਬੇ ਦੀਆਂ ਚੋਣਾਂ ਹੋਣਗੀਆਂ, ਦੇਸ਼ ਦੇ ਵਿੱਚ ਚੋਣਾਂ ਹੋਣਗੀਆਂ, ਕਿ ਉੱਥੇ ਫਿਰ ਸਾਰੇ ਦੇਸ਼ ਦੀਆਂ ਚੋਣਾਂ ਭੰਗ ਹੋ ਜਾਣਗੀਆਂ? ਇਹ ਖਦਸ਼ਾ ਸੀ ਜਿਹੜਾ ਇਹ ਜ਼ਾਹਿਰ ਸੀ। ਇਸੇ ਕਰਕੇ ਇਹ ਡੈਮੋਕ੍ਰੇਸੀ ਦੇ ਉੱਤੇ ਹਮਲੇ ਦਾ ਸ਼ੱਕ ਪੈਦਾ ਹੋ ਰਿਹਾ ਸੀ ਵੀ ਕਿਉਂ ਹੋਇਆ।
ਜੀ।
ਪਰ ਇਹਦੇ ਕੀ ਮਾਇਨੇ ਨੇ? ਹੁਣ ਜਿਵੇਂ ਕੋਰਟ ਦੇ ਵਿੱਚ ਗੱਲ ਚਲੀ ਗਈ ਹੈ, ਉਹ ਕਹਿੰਦੇ ਕਿ 6 ਫਰਵਰੀ ਨੂੰ ਹੋਣਗੀਆਂ ਹੁਣ ਜਿਹੜੀਆਂ ਚੋਣਾਂ ਮੁਲਤਵੀ ਹੋ ਗਈਆਂ ਨੇ, ਉਹ 6 ਫਰਵਰੀ ਨੂੰ ਹੋਣਗੀਆਂ।
ਹੂੰ ਹੂੰ
ਕੀ ਮਾਇਨੇ ਸਮਝੀਏ ਜੀ ਇਹ ਸਾਰੀ ਸਿਚੁਏਸ਼ਨ ਦੇ?
ਗੋਪਾਲ, ਕਈ ਵਾਰੀ ਕੋਈ ਇਹੋ ਜਿਹੀ ਸਿਚੁਏਸ਼ਨ ਪੈਦਾ ਹੁੰਦੀ ਹੈ ਜਿਹੜੀ ਸਿਸਟਮ ਨੂੰ ਆਪਣੇ ਆਪ 'ਚ ਹੀ ਐਕਸਪੋਜ਼ ਕਰਦੀ ਹੈ ਕਿ ਕਿਸ ਕਦਰ ਸਿਸਟਮ ਜਿਹੜਾ ਹੈਗਾ ਲਾਚਾਰ ਹੋਇਆ ਨਜ਼ਰ ਆਉਂਦਾ ਹੈ।
ਜੀ। ਹੂੰ ਜੀ।
ਜਦੋਂ ਆਪਾਂ ਚੰਡੀਗੜ੍ਹ ਮੇਅਰ ਦੀ ਚੋਣ ਦੀ ਗੱਲ ਕਰਦੇ ਹਾਂ, ਬਿਲਕੁਲ ਤੁਸੀਂ ਇਸ ਮੁੱਦੇ ਨੂੰ ਅੱਜ ਲੈ ਕੇ ਠੀਕ ਕੀਤਾ ਕਿਉਂਕਿ ਅਹਿਮ ਮਾਮਲਾ ਹੈ। ਅਹਿਮ ਮਾਮਲਾ ਇਸ ਕਰਕੇ ਵੀ ਹੈ ਕਿਉਂਕਿ ਚੰਡੀਗੜ੍ਹ ਦੋ ਸੂਬਿਆਂ ਦੀ ਰਾਜਧਾਨੀ ਹੈ, ਸਿਟੀ ਬਿਊਟੀਫੁਲ ਦੇ ਤੌਰ ਤੇ ਜਾਣਿਆ ਜਾਂਦਾ ਹੈ, ਮਾਡਰਨ ਸਿਟੀ ਹੈ।
ਬਿਲਕੁਲ। ਜੀ।
ਜੇ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਦਾ, ਜਮਹੂਰੀਅਤ ਦਾ ਇਹ ਹਾਲ ਹੈ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਬਾਕੀ ਸ਼ਹਿਰਾਂ 'ਚ ਕੀ ਸਥਿਤੀ ਹੋਏਗੀ।
ਹੂੰ ਜੀ।
ਇਸ ਕਰਕੇ ਵੀ ਇਸ ਦੀ ਅਹਿਮੀਅਤ ਹੈ ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜੀਆਂ ਇਲੈਕਸ਼ਨਸ ਆ ਰਹੀਆਂ ਪਾਰਲੀਮੈਂਟ ਦੀਆਂ ਇਸੇ ਸਾਲ 24 ਦੇ ਵਿੱਚ, ਉਸ ਤੋਂ ਪਹਿਲਾਂ ਜਿਹੜਾ ਇੰਡੀਆ ਗੱਠਜੋੜ ਜਿਹਦੇ 'ਚ ਵਿਰੋਧੀ ਪਾਰਟੀਆਂ ਦਾ ਇੱਕ ਪਲੇਟਫਾਰਮ ਹੈ ਤੇ ਦੂਜੇ ਪਾਸੇ ਭਾਜਪਾ ਤੇ ਉਹਨਾਂ ਦੀ ਹਮਾਇਤੀ ਪਾਰਟੀਆਂ, ਚੰਡੀਗੜ੍ਹ 'ਚ ਪਹਿਲਾ ਟਾਕਰਾ ਮੇਅਰ ਦੀ ਚੋਣ ਨੂੰ ਲੈ ਕੇ, ਇੱਕ ਪਾਸੇ ਆਪ ਤੇ ਕਾਂਗਰਸ ਤੇ ਦੂਜੇ ਪਾਸੇ ਭਾਜਪਾ ਤੇ ਉਹਨਾਂ ਦੇ ਹਮਾਇਤੀ ਜਿਹੜਾ ਹੈਗਾ।
ਜੀ। ਹੂੰ ਹੂੰ
ਇਸ ਕਰਕੇ ਇਸ ਦਾ ਨੋਟਿਸ ਲੈਣਾ ਬਣਦਾ ਹੈ ਕਿ ਭਾਜਪਾ ਦੀ ਜਦੋਂ ਪਿਛਲੀ ਟਰਮ ਦੀ ਗੱਲ ਕਰੀਏ, ਉਹਨਾਂ ਦਾ ਰਾਜ ਸੀ, ਮੇਅਰ ਉਹਨਾਂ ਦੇ ਸੀ, ਉਸ ਤੋਂ ਪਹਿਲਾਂ ਵੀ ਉਹਨਾਂ ਦਾ ਮੇਅਰ ਸੀ, ਤੇ ਹੁਣ ਜਦੋਂ ਆਪ ਅਤੇ ਕਾਂਗਰਸ ਵਾਲੇ ਮਿਲ ਗਏ ਤਾਂ ਉਹਨਾਂ ਦੀ ਗਿਣਤੀ ਜਿਹੜੀ ਹੋ ਗਈ 20 ਔਰ ਭਾਜਪਾ ਵਾਲਿਆਂ ਦੀ ਗਿਣਤੀ ਰਹਿ ਗਈ ਤਕਰੀਬਨ 15।
ਹੂੰ ਹੂੰ
ਤੇ ਇਹਦੇ ਨਾਲ ਲੱਗਦਾ ਸੀ ਜੇ ਮਿੱਥੇ ਸਮੇਂ ਤੇ, ਜੇ ਕੱਲ੍ਹ ਜਦੋਂ ਆਪਾਂ ਚਰਚਾ ਕੀਤੀ ਹੈ ਜੇ ਐਨ ਨਿਯਤ ਸਮੇਂ ਅਨੁਸਾਰ ਠੀਕ ਨੀਅਤ ਨਾਲ ਚੋਣ ਹੋ ਜਾਂਦੀ ਤਾਂ ਇਹ ਸੰਭਾਵਨਾ ਸੀ ਇਸ ਗੱਲ ਦੀ ਕਿ ਮੇਅਰ ਆਪ ਦਾ ਬਣਦਾ, ਸੀਨੀਅਰ ਮੇਅਰ ਤੇ ਡਿਪਟੀ ਮੇਅਰ ਬਣਦੇ ਕਾਂਗਰਸ ਦੇ।
ਜੀ। ਹੂੰ ਹੂੰ ਬਿਲਕੁਲ ਜੀ।
ਉਹ ਤਾਂ ਚੋਣ ਮੁਲਤਵੀ ਹੋ ਗਈ। ਹੁਣ ਚੋਣ ਮੁਲਤਵੀ ਹੋਣ ਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਕਿ ਜਮਹੂਰੀਅਤ ਦੀ ਗੱਲ ਕਰਦੇ ਹਾਂ, ਗੋਪਾਲ, ਇੱਕ ਹੋਰ ਇਹਦੇ ਨਾਲ ਸਵਾਲ ਜਿਹੜਾ ਹੈਗਾ ਉਹ ਵੀ ਉੱਠਦਾ ਹੈ, ਜਿਹੜਾ ਅਦਾਲਤ ਦੇ ਵਿੱਚ ਜਾਣਕਾਰੀ ਦਿੱਤੀ ਗਈ ਯੂਟੀ ਪ੍ਰਸ਼ਾਸਨ ਵੱਲੋਂ, ਪੰਜਾਬ ਤੇ ਹਰਿਆਣਾ ਹਾਈ ਕੋਰਟ ਜਦੋਂ ਕੇਸ ਪਾਉਣ ਦੀ ਆਪਾਂ ਗੱਲ ਕਰ ਰਹੇ ਹਾਂ, ਉਹਦੇ 'ਚ ਯੂਟੀ ਪ੍ਰਸ਼ਾਸਨ ਨੇ ਅਦਾਲਤ 'ਚ ਇਹ ਗੱਲ ਕਹੀ ਹੈ ਕਿ ਕੇਵਲ ਜਿਹੜਾ ਹੈਗਾ ਚੋਣ ਅਧਿਕਾਰੀ ਦੇ ਬਿਮਾਰ ਹੋਣ ਦੀ ਜਾਂ ਸਿਹਤ ਠੀਕ ਨਾ ਹੋਣ ਦੀ ਗੱਲ ਨਹੀਂ ਹੈ, ਅਮਨ ਕਾਨੂੰਨ ਦੀ ਸਥਿਤੀ ਵੀ ਅਜਿਹੀ ਸੀ ਜਿਹਦੇ ਕਰਕੇ ਕਹਿੰਦੇ ਇਲੈਕਸ਼ਨ ਹੋ ਨਹੀਂ ਸਕਦੀ।
ਹੂੰ ਹੂੰ ਜੀ। ਅੱਛਾ।
ਹੁਣ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ, ਹੈਰਾਨੀ ਹੁੰਦੀ ਹੈ ਕਿ ਕੇਵਲ ਜਿਹੜੀਆਂ 30-35 ਵੋਟਾਂ ਪੈਣੀਆਂ ਹੋਣ, ਉਹ 30-35 ਵੋਟਾਂ ਪਾਉਣ ਦੇ ਲਈ ਅਮਨ ਕਾਨੂੰਨ ਦੀ ਸਥਿਤੀ ਇਹੋ ਜਿਹੀ ਪੈਦਾ ਹੋ ਗਈ ਕਿ ਪਵਾ ਨਹੀਂ ਸਕੇ।
ਹੂੰ ਹੂੰ ਹੂੰ
ਕੱਲ੍ਹ ਨੂੰ ਜਿੱਦਾਂ ਆਪਾਂ ਕਹਿ ਰਹੇ ਹਾਂ ਪਾਰਲੀਮੈਂਟ ਦੀਆਂ ਚੋਣਾਂ ਆਉਣੀਆਂ, ਚੰਡੀਗੜ੍ਹ ਦੀ ਸੀਟ ਦੀਆਂ ਚੋਣਾਂ ਆਉਣੀਆਂ, ਉੱਥੇ ਅਮਨ ਕਾਨੂੰਨ ਦੀ ਸਥਿਤੀ ਕਿਵੇਂ ਕਾਬੂ ਹੋਏਗੀ, ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈ।
ਜੀ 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 ਜੀ।
ਫਿਰ ਇਹਦਾ ਮਤਲਬ ਕਿਤੇ ਅਮਨ ਕਾਨੂੰਨ ਦੀ ਸਥਿਤੀ ਪੈਦਾ ਹੋ ਗਈ ਇਦਾਂ ਦੀ ਤਾਂ ਪਾਰਲੀਮੈਂਟ ਦੀ ਚੋਣ ਵੀ ਮੁਲਤਵੀ ਕੀਤੀ ਜਾ ਸਕਦੀ ਹੈ।
ਇੱਕ ਹਾਂਜੀ ਹਾਂਜੀ। ਸਿੱਧੂ ਸਾਹਿਬ, ਆ ਅਮਨ ਕਾਨੂੰਨ ਤੋਂ ਇੱਕ ਮੇਰੇ ਗੱਲ ਦਿਮਾਗ 'ਚ ਆ ਗਈ, ਤੁਸੀਂ ਹੁਣੇ-ਹੁਣੇ ਜ਼ਿਕਰ ਕਰਕੇ ਹਟੇ ਹੋ ਮਾਡਰਨ ਸਿਟੀ ਦਾ।
ਜੀ।
ਤੁਸੀਂ ਚੰਡੀਗੜ੍ਹ ਨੂੰ ਕਿਹਾ ਕਿ ਚੰਡੀਗੜ੍ਹ ਬਿਊਟੀਫੁਲ ਸਿਟੀ ਹੈ, ਮਾਡਰਨ ਸਿਟੀ, ਅਸੀਂ ਸਾਰੇ ਜਾਣਦੇ ਹਾਂ ਕਿ ਰਾਜਧਾਨੀ ਹੈ ਦੋ ਸੂਬਿਆਂ ਦੀ, ਤੇ ਫਿਰ ਇਹ ਮਾਡਰਨ ਸਿਟੀ ਦੇ ਵਿੱਚ ਵੀ ਅਮਨ ਕਾਨੂੰਨ ਸਾਰਾ ਕਾਰਗੁਜ਼ਾਰੀ ਇਹਦੀ ਖਰਾਬ ਹੁੰਦੀ ਨਜ਼ਰ ਆਉਣ ਲੱਗ ਗਈ ਜੀ।
ਹੂੰ ਹੂੰ ਜੀ। ਦੇਖੋ ਹੁਣ
ਪਿੰਡ ਦੀਆਂ ਸਰਪੰਚੀ ਚੋਣਾਂ ਹੁੰਦੀਆਂ ਨੇ, ਅਸੀਂ ਮੰਨ ਲਿਆ ਕਿ ਪਿੰਡਾਂ ਦੇ ਲੋਕ ਹੁੰਦੇ ਨੇ ਜਿਹੜੇ, ਚਲੋ ਜੱਦੋ ਜਹਿਦ ਹੋ ਜਾਂਦੀ ਹੈ, ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ।
ਹੂੰ
ਹੁਣ ਚੰਡੀਗੜ੍ਹ ਤਾਂ ਮਾਡਰਨ ਸਿਟੀ ਹੈ, ਇਹ ਸਿਟੀ ਦੇ ਵਿੱਚ ਵੀ ਅਸੀਂ ਅਮਨ ਕਾਨੂੰਨ ਨੂੰ ਸਹੀ ਨਹੀਂ ਕਰ ਪਾ ਰਹੇ।
ਹੂੰ ਬਿਲਕੁਲ, ਬੜਾ ਪਿਆਰਾ ਪਿਆਰਾ ਸਵਾਲ ਹੈ। ਮੈਂ ਮੁੱਖ ਮੰਤਰੀ bhagwant mann ਨੂੰ ਗੋਪਾਲ ਸੁਣ ਰਿਹਾ ਸੀ ਕੱਲ, ਤਾਂ ਉਹ ਕਹਿ ਰਹੇ ਸੀ ਜਦੋਂ ਕਹਿੰਦੇ ਪਿੰਡਾਂ 'ਚ ਪੰਚਾਇਤਾਂ ਦੀਆਂ ਚੋਣਾਂ ਹੋਣਗੀਆਂ ਨਾ ਅਗਲੇ ਦਿਨਾਂ 'ਚ, ਉਹ ਕਹਿੰਦੇ ਮੈਂ ਕਹਿਣਾ ਕਿ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਜੇ ਤੁਸੀਂ ਸਰਪੰਚ ਚੁਣੋਗੇ ਤਾਂ 5 ਲੱਖ ਰੁਪਇਆ ਤਾਂ ਮੈਂ ਤੁਹਾਨੂੰ ਸ਼ਾਬਾਸ਼ ਤੌਰ ਤੇ ਦਿਆਂਗਾ, ਹੋਰ ਵੀ ਗ੍ਰਾਂਟ ਵਗੈਰਾ ਜਿਹੜੀ ਦੇਵਾਂਗੇ ਤਾਂ ਕਿ ਤੁਸੀਂ ਇੱਕ ਏਕਾ ਦਿਖਾਇਆ।
ਹੂੰ ਹੂੰ ਜੀ। ਹੂੰ ਬਿਲਕੁਲ।
ਇਸ ਤੋਂ ਇਲਾਵਾ ਕਹਿੰਦੇ ਇੱਕ ਹੋਰ ਗੱਲ ਵੀ ਹੁੰਦੀ ਹੈ, ਜਦੋਂ ਸਰਬਸੰਮਤੀ ਨਹੀਂ ਹੁੰਦੀ ਸ਼ਾਮ ਨੂੰ ਕਹਿੰਦੇ ਫਿਰ ਦੋ ਦੋ ਪੈਗ ਲੋਕ ਦਾਰੂ ਦੇ ਲਾ ਲੈਂਦੇ ਆ, ਫਿਰ ਜਿਹੜਾ ਵਿਰੋਧੀ ਹੁੰਦਾ ਹੈ ਉਹਦੇ ਘਰ ਦੇ ਕੋਈ ਲੰਘਦੇ ਲਲਕਾਰੇ ਵੀ ਮਾਰਦੇ ਆ, ਤੇ ਜਦੋਂ ਇਹੋ ਜਿਹੀਆਂ ਸਥਿਤੀਆਂ ਪੈਦਾ ਹੁੰਦੀਆਂ ਤਾਂ ਉਹਨਾਂ ਸਥਿਤੀਆਂ 'ਚ ਫਿਰ ਟਕਰਾਅ ਵਾਲੀ ਸਥਿਤੀ ਵੀ ਪੈਦਾ ਹੁੰਦੀ ਹੈ।
ਹੂੰ ਹੂੰ ਬਿਲਕੁਲ ਜੀ।
ਉਹ ਤਾਂ ਜਾਣੀ ਸਮਝ ਲੱਗ ਸਕਦੀ ਹੈ ਕਿ ਪਿੰਡਾਂ 'ਚ ਦੋ ਪੈਗ ਲਾ ਕੇ ਲੋਕੀ ਜਿਹੜੇ ਕਿ ਲਲਕਾਰੇ ਮਾਰਦੇ ਆ ਘਰਾਂ ਅੱਗੇ ਜਾ ਕੇ, ਸਰਪੰਚ ਦੀ ਚੋਣ ਹੈ।
ਬਿਲਕੁਲ ਜੀ। ਹੂੰ ਹੂੰ
ਇੱਥੇ ਸਿਟੀ ਬਿਊਟੀਫੁਲ ਦੀ ਗੱਲ ਹੈ, ਮੇਅਰ ਦੀ ਗੱਲ ਹੈ, ਜਿਹੜਾ ਕਹਿੰਦੇ ਕਿ ਹਿੰਦੁਸਤਾਨ ਦਾ ਇੱਕ ਖੂਬਸੂਰਤ ਸ਼ਹਿਰ ਹੈ, ਉਹਦੇ 'ਚ ਅਮਨ ਕਾਨੂੰਨ ਦੀ ਸਥਿਤੀ।
ਹੂੰ ਹੂੰ
ਗੋਪਾਲ, ਤੁਸੀਂ ਤੇ ਮੈਂ ਆਪਾਂ ਦੇਖੋ ਚੰਡੀਗੜ੍ਹ ਦੇ ਰਹਿਣ ਵਾਲੇ ਹਾਂ, ਇੱਥੇ ਆਪਣਾ ਆਫਿਸ ਹੈ, ਸਾਨੂੰ ਤਾਂ ਕੋਈ ਇਹੋ ਜਿਹੀ ਘੁੱਟਣ ਮਹਿਸੂਸ ਹੋਈ ਨਹੀਂ ਹੈ ਕਿ ਵੀ ਜਿਹੜੇ ਚੰਡੀਗੜ੍ਹ 'ਚ ਬਹੁਤ ਅਮਨ ਕਾਨੂੰਨ ਦੀ ਸਥਿਤੀ ਪੈਦਾ ਹੋ ਗਈ।
ਹੂੰ ਜੀ। ਨਹੀਂ ਹੋਈ ਜੀ। ਹੂੰ
ਇਹ ਜ਼ਰੂਰ ਹੈ ਕਿ ਜਿਨ੍ਹਾਂ ਨੇ ਚੋਣ ਕਰਾਉਣੀ ਸੀ ਉਹਨਾਂ ਨੂੰ ਅਮਨ ਕਾਨੂੰਨ ਦੀ ਸਥਿਤੀ ਜ਼ਰੂਰ ਨਜ਼ਰ ਆਈ ਹੈ ਕਿ ਬਹੁਤ ਬਹੁਤ ਮੁਸ਼ਕਲ ਸਥਿਤੀ ਹੈ।
ਹੂੰ
ਪਰ ਸਾਡਾ ਸਵਾਲ ਇਹ ਹੈ ਕਿ ਚਲੋ ਅਮਨ ਕਾਨੂੰਨ ਦੀ ਸਥਿਤੀ ਕਰਕੇ ਚੋਣ ਮੁਲਤਵੀ ਹੋ ਗਈ, ਇਹ ਤਾਂ 30-35 ਵੋਟਾਂ ਪੈਣੀਆਂ, ਕੱਲ੍ਹ ਨੂੰ ਪਾਰਲੀਮੈਂਟ ਦੀਆਂ ਵੋਟਾਂ ਜਿੱਥੇ ਲੱਖਾਂ ਵੋਟਾਂ ਪੈਣੀਆਂ, ਉੱਥੇ ਅਮਨ ਕਾਨੂੰਨ ਦੀ ਸਥਿਤੀ ਪੈਦਾ ਹੋ ਗਈ ਤਾਂ ਫਿਰ ਕੀ ਜਿਹੜਾ ਹੈਗਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਸ਼ਹਿਰ ਦੀ ਪੂਰੀ ਦੀ ਚੋਣ ਹੀ ਮੁਲਤਵੀ ਕਰਵਾ ਦੇਗਾ?
ਬਿਲਕੁਲ। ਜੀ। ਬਿਲਕੁਲ।
ਵੱਡਾ ਸਵਾਲ ਹੈ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਤੇ ਲੈ ਕੇ, ਜਾਣੀ ਇਹ ਸਵਾਲ ਦਾ ਜਵਾਬ ਪ੍ਰਸ਼ਾਸਨ ਨੂੰ ਦੇਣਾ ਬਣਦਾ ਹੀ ਬਣਦਾ ਹੈ ਕਿ ਤੁਸੀਂ ਚੋਣ ਅਧਿਕਾਰੀ ਦੀ ਬਿਮਾਰੀ ਦੀ ਗੱਲ ਕਰਤੀ, ਉਹ ਇਕੱਲੇ ਨਾਲ ਕਹਿੰਦੇ ਗੱਲ ਨਹੀਂ ਬਣਨੀ, ਨਾਲ ਅਮਨ ਕਾਨੂੰਨ ਦੀ ਗੱਲ ਕਰਤੀ। ਸਾਡੇ ਵੱਲੋਂ ਬਣੇ ਮੇਅਰ ਆਪ ਦਾ, ਸਾਡੇ ਵੱਲੋਂ ਬਣੇ ਭਾਜਪਾ ਦਾ, ਅਸੀਂ ਚੰਡੀਗੜ੍ਹ ਦੇ ਵਸਨੀਕ ਹਾਂ, ਚੰਡੀਗੜ੍ਹ ਦੇ ਰਹਿਣ ਵਾਲੇ ਹਾਂ, ਮਤਲਬ ਸਾਡੇ ਨਾਂ ਤੇ ਕਿਉਂ ਧੱਬਾ ਲੱਗ ਰਿਹਾ ਕਿ ਅਮਨ ਕਾਨੂੰਨ ਦੀ ਸਥਿਤੀ ਮਾੜੀ ਹੋ ਗਈ?
ਜੀ।
ਚੰਡੀਗੜ੍ਹ ਵਾਸੀਆਂ ਨੇ ਤਾਂ ਮੈਨੂੰ ਨਹੀਂ ਲੱਗਦਾ ਕਿ ਅਮਨ ਕਾਨੂੰਨ ਦੀ ਸਥਿਤੀ ਮਾੜੀ ਕਰੀ ਹੋਵੇ, ਕੋਈ ਲਲਕਾਰੇ ਮਾਰੇ ਹੋਣ। ਇਹਦਾ ਅਧਿਕਾਰੀ ਦੱਸ ਸਕਦੇ ਆ ਕਿ ਅਮਨ ਕਾਨੂੰਨ ਦੀ ਸਥਿਤੀ ਕਿੱਦਾਂ ਮਾੜੀ ਹੋਈ ਹੈ।
ਜੀ, ਇਹਨਾਂ ਨੇ ਦੋ ਕਾਰਨ ਦੱਸਦੇ ਜੀ। ਇੱਕ ਤਾਂ ਤੁਸੀਂ ਕਿਹਾ ਕਿ ਚੋਣ ਅਧਿਕਾਰੀ ਬਿਮਾਰ ਹੋ ਗਿਆ ਠੀਕ ਹੈ।
ਜੀ,
ਦੂਜਾ ਕਹਿੰਦੇ ਕਿ ਅਮਨ ਕਾਨੂੰਨ ਨਹੀਂ ਸਹੀ ਸੀਗਾ। ਹੁਣ 6 ਤਾਰੀਖ ਤੈਅ ਕਰ ਦਿੱਤੀ, 6 ਫਰਵਰੀ ਆਉਣ ਵਾਲੀ। ਕਿੰਨੇ ਦਿਨ ਬਣ ਗਏ? 18 ਨੂੰ ਮੁਲਤਵੀ ਹੋਈਆਂ, 13 ਇਹ 31 ਦਾ ਮਹੀਨਾ ਤੇ 6 ਅਗਲੇ। ਇਹ ਕੀ ਅਮਨ ਕਾਨੂੰਨ ਨੂੰ ਠੀਕ ਹੋਣ ਲਈ 19 ਦਿਨ ਲੱਗਣਗੇ ਜੀ? ਕੀ ਚੋਣ ਅਧਿਕਾਰੀ ਨੂੰ ਠੀਕ ਹੋਣ ਲਈ 19 ਦਿਨ ਲੱਗਣਗੇ? ਇਹ ਵੀ ਵੱਡਾ ਸਵਾਲ ਹੈ।
ਗੋਪਾਲ, ਤੁਹਾਡਾ ਅਹਿਮ ਸਵਾਲ ਹੈ। ਅਮਨ ਕਾਨੂੰਨ ਨੂੰ ਠੀਕ ਕਰਨ ਲਈ ਓਨੇ ਦਿਨ ਨਹੀਂ ਲੱਗਣਗੇ, ਜਿਹੜੇ ਮੇਅਰ ਦੀ ਚੋਣ ਲਈ ਜਿਹਨਾਂ ਮੈਂਬਰਾਂ ਨੇ ਪਾਰਟਿਸਿਪੇਟ ਕਰਨਾ ਉਹਨਾਂ ਨੂੰ ਠੀਕ ਕਰਨ ਲਈ ਇੰਨੇ ਦਿਨ ਲੱਗਣਗੇ ਕਿ ਕਿਹੜੇ ਮੈਂਬਰ ਨੂੰ ਸਿੱਧਾ ਕਰਨਾ, ਕਿਸ ਢੰਗ ਨਾਲ ਸਿੱਧਾ ਕਰਨਾ, ਉਹਨਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਸ਼ਹਿਰ ਦਾ ਅਮਨ ਕਾਨੂੰਨ ਦਾ ਸਥਿਤੀ ਹੈ, ਘੁੱਗ ਵਸਦਾ ਹੈ ਸ਼ਹਿਰ, ਸਾਰੇ ਅੱਜ ਦਫ਼ਤਰ ਲੱਗੇ ਹੋਏ ਹੈ, ਸਾਰੇ ਬੱਚੇ ਸਕੂਲਾਂ 'ਚ ਜਾਂਦੇ ਆ, ਹੋਰ ਸਾਰੇ ਕੰਮਕਾਜ ਉਸੇ ਤਰੀਕੇ ਨਾਲ ਹੋ ਰਿਹਾ।
ਜੀ ਜੀ।
ਅਮਨ ਕਾਨੂੰਨ ਨੂੰ ਤਾਂ ਕਿਧਰੇ ਵੀ ਕੋਈ ਸੜਕ ਨਹੀਂ ਬੰਦ ਹੋਈ, ਕਿਧਰੇ ਕੋਈ ਰੌਲਾ ਰੱਪਾ ਨਹੀਂ ਪਿਆ, ਜਲਸਾ ਜਲੂਸ ਨਹੀਂ। ਇਹ ਤਾਂ ਕਿਧਰੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਮੈਂਬਰ ਆ ਨਾ 30-35 ਮੈਂਬਰ, ਉਹਨਾਂ ਨੂੰ ਕਿਹੜੀ ਤਰ੍ਹਾਂ ਨੇ ਠੀਕ ਕਰਨਾ, ਇੱਕ ਸਮਾਂ ਦਿੱਤਾ ਹੈ। ਜਿਵੇਂ ਹੁੰਦਾ ਨਾ ਇੱਕ ਲੋਹਾਰ ਜਿਹੜਾ ਹੈਗਾ, ਕੋਈ ਹੁੰਦਾ ਕਿ ਵੀ ਕਿਸੇ ਕਿੱਲ 'ਚ ਜਾਂ ਕਿਤੇ ਚਿੱਬ ਪਿਆ ਹੋਵੇ, ਹਥੌੜਾ ਮਾਰ ਕੇ ਸਿੱਧਾ ਕਰਦੇ ਆ।
ਜੀ ਜੀ ਜੀ।
ਉਹ ਕਿਸੇ ਮੈਂਬਰ ਦੇ ਚਿੱਬ ਦਾ ਕੱਢਣ ਲਈ ਹੋ ਸਕਦਾ ਕਿ 19 ਦਿਨ ਕੰਮ ਆ ਜਾਣ।
ਜੀ।
ਬਾਕੀ ਸ਼ਹਿਰ ਤਾਂ ਇਹਨਾਂ ਦੀ ਕਿਰਪਾ ਨਾਲ ਠੀਕ ਹੈ, ਮੈਨੂੰ ਨਹੀਂ ਲੱਗਦਾ ਕੋਈ ਸ਼ਹਿਰ ਦੇ ਚਿੱਬ ਕੱਢਣ ਦੀ ਲੋੜ ਹੈ।
ਸਿੱਧੂ ਸਾਹਿਬ, ਇਹ ਤਾਂ ਤੁਸੀਂ ਬਿਲਕੁਲ ਗੱਲ ਸਾਡੇ ਪ੍ਰੋਗਰਾਮ ਦੇ ਸ਼ੀਰਸ਼ਕ ਨਾਲ ਢੁਕਵੀਂ ਕੀਤੀ ਹੈ ਕਿ ਖਬਰ ਦੇ ਪਿੱਛੇ ਦੀ ਖਬਰ। ਹੁਣ ਖਬਰ ਤਾਂ ਇਹ ਹੈ ਨਾ ਕਿ ਚੋਣ ਅਧਿਕਾਰੀ ਬਿਮਾਰ ਹੋ ਗਿਆ ਤੇ ਅਮਨ ਕਾਨੂੰਨ ਦੀ ਸਥਿਤੀ ਕਮਜ਼ੋਰ ਸੀ, ਇਸ ਕਰਕੇ ਮੁਲਤਵੀ ਹੋਈਆਂ। ਪਰ ਤੁਸੀਂ ਕੱਢ ਕੇ ਲਿਆਏ ਹੋ ਖਬਰ ਦੇ ਪਿੱਛੇ ਦੀ ਖਬਰ ਕਿ ਇਹ 19 ਦਿਨ ਨੇ ਜਿਹੜੇ ਮੈਂਬਰਾਂ ਨੂੰ ਠੀਕ ਕਰਨ ਲਈ ਲੱਗਣਗੇ, ਅਮਨ ਕਾਨੂੰਨ ਠੀਕ ਕਰਨ ਲਈ ਨਹੀਂ ਲੱਗਣਗੇ।
ਬਿਲਕੁਲ, ਚਿੱਬ ਕੱਢਣ ਲਈ, ਮੈਂਬਰਾਂ ਦੇ ਚਿੱਬ ਕੱਢਣ ਲਈ। ਦੇਖੋ, ਠੀਕ ਤਾਂ ਮੈਂਬਰ ਹੈਗੇ ਹੀ ਹੈ ਜਿਹੜੇ ਮੈਂਬਰ ਜਿਹੜੇ ਹਿਸਾਬ ਨਾਲ ਕਿਤੇ ਪ੍ਰਸ਼ਾਸਨ ਨੂੰ ਜਾਂ ਕਿਸੇ ਧਿਰ ਨੂੰ ਠੀਕ ਨਹੀਂ ਲੱਗਦੇ, ਉਹਨਾਂ ਦੇ ਚਿੱਬ ਕਿਵੇਂ ਕੱਢਣੇ ਆ, ਉਹ 19 ਦਿਨ ਚਾਹੀਦੇ।
ਜੀ,
ਪਰ ਇਸ ਦੇ ਖਿਲਾਫ ਵੀ ਇੱਕ ਧਿਰ ਹੋਰ ਅਦਾਲਤ 'ਚ ਚਲੀ ਗਈ। ਉਹਨਾਂ ਨੇ ਕਿਹਾ ਵੀ ਕਿਉਂ ਇੰਨੇ ਦਿਨ ਵੀ ਨਹੀਂ ਚਾਹੀਦੇ, ਜੇ ਚਿੱਬ ਕੱਢਣੇ ਤੇ ਇੱਕ ਅੱਧੇ ਦਿਨ 'ਚ ਵੀ ਕੱਢੇ ਜਾ ਸਕਦੇ ਆ।
ਬਿਲਕੁਲ ਜੀ, ਬਿਲਕੁਲ।
ਵੀ ਇੰਨੇ ਦਿਨ ਡਿਲੇ ਨਾ ਕਰੋ, ਇਹਨਾਂ ਚਿੱਬ ਕੱਢਦੇ ਕੱਢਦੇ ਜਿਹੜਾ ਮੈਂਬਰ ਹੀ ਜਾਂਦਾ ਰਹੇ ਕਿਤੇ ਸੋ ਜਿਹੜਾ ਹੈਗਾ ਇੱਕ ਅਦਾਲਤ 'ਚ ਹੋਰ ਕੇਸ ਪੈ ਗਿਆ ਕਿ ਵੀ ਜੇ ਬਹੁਤ ਲੇਟ ਹੈ, 6 ਫਰਵਰੀ ਵਾਲੀ ਗੱਲ ਸਹੀ ਨਹੀਂ ਲੱਗਦੀ, ਇਹਦੇ ਤੇ ਜਲਦੀ ਸੁਣਵਾਈ ਹੋਣੀ ਚਾਹੀਦੀ ਹੈ ਹੁਣ ਕੱਲ੍ਹ ਨੂੰ ਫੇਰ ਤਰੀਕ ਲੱਗੀ ਵੀ ਐਸੇ ਮਾਮਲੇ ਦੇ ਉੱਤੇ ਕਿ ਕੀ ਤਰੀਕ ਐਡਵਾਂਸ ਹੋ ਸਕਦੀ ਹੈ ਜਾਂ 6 ਫਰਵਰੀ ਨੂੰ ਵੋਟਾਂ ਪੈਣਗੀਆਂ।
ਜੀ। ਜੀ। ਜੀ।
ਖੈਰ, ਅਦਾਲਤ ਦਾ ਫੈਸਲਾ, ਅਦਾਲਤ ਦੋਨੇ ਤਰ੍ਹਾਂ ਆਪਣਾ, ਪ੍ਰਸ਼ਾਸਨ ਤਿੰਨੇ ਚਾਰੇ ਤਰ੍ਹਾਂ ਜਿਹੜੀਆਂ ਸਾਰੀਆਂ ਆਪਣਾ ਪੱਖ ਰੱਖਣਗੀਆਂ।
ਕੀ ਫੈਸਲਾ ਹੁੰਦਾ, ਕੀ ਨਹੀਂ ਫੈਸਲਾ ਹੁੰਦਾ, ਉਸ ਦਾ ਤਾਂ ਇੰਤਜ਼ਾਰ ਰਹੇਗਾ। ਪਰ ਹੁਣ ਇਹ ਸਾਰੀ ਪ੍ਰਕਿਰਿਆ ਅਦਾਲਤ ਚਲੀ ਗਈ ਹੈ।
ਜੀ।
ਕੱਲ੍ਹ ਫਿਰ ਅਦਾਲਤ 'ਚ ਕੇਸ ਹੈ, 23 ਤਰੀਕ ਨੂੰ ਫਿਰ ਅਦਾਲਤ 'ਚ ਸੁਣਵਾਈ ਹੈ ਤੇ ਉਹਦੇ ਤੇ ਕਿਹੜੀ ਤਰੀਕ ਪ੍ਰਵਾਨ ਹੁੰਦੀ ਹੈ, ਕਿਹੜੀ ਨਹੀਂ ਹੁੰਦੀ, ਇਹ ਆਉਣ ਵਾਲੇ ਦਿਨਾਂ 'ਚ ਆਪਾਂ ਇਸ ਮਾਮਲੇ ਤੇ ਨਜ਼ਰਾਂ ਬਣਾ ਕੇ ਰੱਖਾਂਗੇ।
ਜੀ ਜੀ, ਬਿਲਕੁਲ ਬਣਾ ਕੇ ਰੱਖਾਂਗੇ। ਆਉਣ ਵਾਲੀ 6 ਤਾਰੀਖ ਨੂੰ ਚੋਣਾਂ ਹੋਣਗੀਆਂ ਜਾਂ ਫਿਰ ਕੋਈ ਹੋਰ ਫੈਸਲਾ ਸਾਹਮਣੇ ਆਵੇਗਾ। ਸਿੱਧੂ ਸਾਹਿਬ, ਇੱਕ ਹੋਰ ਗੱਲ ਅਹਿਮ ਹੈ ਜਿਹੜੀ ਅਸੀਂ ਪ੍ਰੋਗਰਾਮ ਦੇ ਵਿੱਚ ਕਰਨੀ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਗੁਰਦੁਆਰਾ ਸੋਧ ਬਿੱਲ ਐਕਟ ਦੇ ਵਿੱਚ ਥੋੜ੍ਹੀ ਸੋਧ ਕੀਤੀ ਕਿ ਗੁਰਬਾਣੀ ਪ੍ਰਸਾਰਣ ਨੂੰ ਲੈ ਕੇ ਉਹਨਾਂ ਨੇ ਮੁੱਦਾ ਚੁੱਕਿਆ ਕਿ ਕਿਸੇ ਇੱਕ ਨਿੱਜੀ ਚੈਨਲ ਕੋਲ ਇਹ ਨਹੀਂ ਹੋਣਾ ਚਾਹੀਦਾ, ਫ੍ਰੀ ਆਫ ਏਅਰ ਹੋਣਾ ਚਾਹੀਦਾ ਇਹ।
ਜੀ। ਹੂੰ ਹੂੰ
ਉਦੋਂ ਸ਼੍ਰੋਮਣੀ ਕਮੇਟੀ ਕਹਿੰਦੇ ਕਿ ਤੁਸੀਂ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਨਾ ਕਰੋ। ਹੁਣ ਮਾਘੀ ਦਾ ਮੇਲਾ ਲੰਘ ਕੇ ਹਟਿਆ, ਸ਼੍ਰੀ ਮੁਕਤਸਰ ਸਾਹਿਬ ਦੀ ਮਾਘੀ ਮਸ਼ਹੂਰ ਹੈ, ਦਰਸ਼ਕ ਸਾਰੇ ਜਾਣਦੇ ਨੇ।
ਹੂੰ
ਉੱਥੇ ਹਰਸਿਮਰਤ ਕੌਰ ਬਾਦਲ ਕਹਿੰਦੇ ਕਿ ਜਿਹੜਾ ਸਾਡਾ ਚੋਣ ਨਿਸ਼ਾਨ ਹੈ ਪਾਰਟੀ ਦਾ, ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਹੈ, ਸਾਰੇ ਜਾਣਦੇ ਨੇ, ਕਹਿੰਦੇ ਇਹ ਬਾਬੇ ਨਾਨਕ ਦੀ ਤੱਕੜੀ ਹੈ ਜੀ।
ਹੂੰ ਹੂੰ
ਹੁਣ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੈਨੂੰ ਇਸ ਤੇ ਇਤਰਾਜ਼ ਹੈ, ਤੁਸੀਂ ਬਾਬੇ ਨਾਨਕ ਦੀ ਤੱਕੜੀ ਨੂੰ ਆਪਣੇ ਚੋਣ ਨਿਸ਼ਾਨ ਨਾਲ ਕਿਵੇਂ ਕੰਪੇਅਰ ਕਰ ਸਕਦੇ ਹੋ? ਇਹ ਤਾਂ ਬਿਲਕੁਲ ਹੀ ਸੁਣਨਯੋਗ ਗੱਲ ਨਹੀਂ, ਵਾਜਬ ਲੱਗਦੀ ਜੀ। ਕਹਿੰਦੇ ਹੁਣ ਸ਼੍ਰੋਮਣੀ ਕਮੇਟੀ ਕਿਉਂ ਨਹੀਂ ਬੋਲ ਰਹੀ? ਪ੍ਰਧਾਨ ਸਾਹਿਬ ਨੂੰ ਬੋਲਣਾ ਚਾਹੀਦਾ ਹੈ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਤੱਕੜੀ ਨੂੰ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਨਾਲ ਨਹੀਂ ਕੰਪੇਅਰ ਕਰ ਸਕਦੇ। ਪਰ ਜਦੋਂ ਅਸੀਂ ਕੋਈ ਅਜਿਹੀ ਗੱਲ ਕਰ ਦਿੰਨੇ ਆ ਕਿ ਗੁਰਬਾਣੀ ਦਾ ਪ੍ਰਸਾਰਣ ਫ੍ਰੀ ਔਨ ਏਅਰ ਹੋਣਾ ਚਾਹੀਦਾ, ਉਦੋਂ ਤੁਸੀਂ ਸਾਡੇ ਤੇ ਸਵਾਲ ਚੁੱਕਦੇ ਹੋ ਕਿ ਤੁਸੀਂ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਿਉਂ ਕਰ ਰਹੇ ਹੋ।
ਜੀ।
ਕਹਿੰਦੇ ਸ਼੍ਰੋਮਣੀ ਕਮੇਟੀ ਬਾਦਲਾਂ ਦੇ ਖਿਲਾਫ ਕਿਉਂ ਨਹੀਂ ਬੋਲ ਰਹੀ?
ਇਹ ਅਹਿਮ ਤੇ ਸੰਵੇਦਨਸ਼ੀਲ ਮੁੱਦਾ ਜਿਸ ਮਾਮਲੇ ਦੀ ਆਪਾਂ ਗੱਲ ਕਰ ਰਹੇ ਹਾਂ ਗੋਪਾਲ, ਦੇਖੋ ਇਸ ਕਰਕੇ ਅਹਿਮ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਤੋਂ ਕਾਫੀ ਪੀੜਤ ਕਹਿ ਲਈਏ, ਪਰੇਸ਼ਾਨ ਕਹਿ ਲਈਏ ਕਿ ਆਏ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਜਿਹੜਾ ਜਿਹਦੀ ਅਗਵਾਈ ਸੁਖਬੀਰ ਬਾਦਲ ਕਰ ਰਿਹਾ, ਉਹ ਲਗਾਤਾਰ ਇਹ ਕਹਿੰਦੇ ਰਹੇ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਿਹਾ।
ਹੂੰ ਜੀ। ਹੂੰ
ਗੁਰਦੁਆਰਾ ਸੋਧ ਬਿੱਲ ਦੀ ਗੱਲ ਕਰਦੇ ਹਾਂ, ਉਦੋਂ ਉਹਨਾਂ ਨੇ ਗੱਲ ਕੀਤੀ, ਫਿਰ ਗੁਰਬਾਣੀ ਦੇ ਜਿਹੜਾ ਪ੍ਰਸਾਰਣ ਦੀ ਗੱਲ ਕੀਤੀ ਕਿ ਸਾਰਿਆਂ ਨੂੰ ਇਜਾਜ਼ਤ ਹੋਣੀ ਚਾਹੀਦੀ ਹੈ, ਮੀਡੀਆ 'ਚ ਕਿਸੇ ਦੀ ਮੋਨੋਪੋਲੀ ਨਹੀਂ ਹੋਣੀ ਚਾਹੀਦੀ।
ਹੂੰ ਬਿਲਕੁਲ।
ਉਸ ਮਾਮਲੇ ਤੇ ਕਿਹਾ ਗਿਆ ਕਿ ਭਗਵੰਤ ਮਾਨ ਜਿਹੜੇ ਹੈਗੇ ਆ ਇਸ ਮਾਮਲੇ 'ਚ ਦਖਲਅੰਦਾਜ਼ੀ ਕਰ ਰਹੇ ਆ।
ਹੂੰ ਹੂੰ
ਹੁਣ ਸੁਭਾਵਿਕ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੈਨੂੰ ਆਏ ਦਿਨ ਤੁਸੀਂ ਕਹਿੰਦੇ ਹੋ ਕਿ ਮੈਂ ਤਾਂ ਜੀ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਕਰਦਾ ਹਾਂ।
ਹੂੰ
ਕਹਿੰਦੇ ਮੈਨੂੰ ਇਹ ਤਾਂ ਦੱਸੋ ਵੀ ਪਾਰਲੀਮੈਂਟ ਮੈਂਬਰ ਆ ਬੀਬਾ ਹਰਸਿਮਰਤ ਬਾਦਲ ਆ, ਉਹਨੇ ਜਿੱਦਾਂ ਤੁਸੀਂ ਕਿਹਾ ਮਾਘੀ ਦੇ ਮੇਲੇ ਤੇ ਜਿਹੜਾ ਹੈਗਾ ਆਪਣਾ ਮੁਕਤਸਰ ਵਿਖੇ ਉਹਨਾਂ ਨੇ ਭਾਸ਼ਣ ਦਿੰਦੇ ਆਪਣੇ ਗੱਲ ਕਹੀ ਕਿ ਜਿਹੜਾ ਅਕਾਲੀ ਦਲ ਦੀ ਤੱਕੜੀ ਹੈ ਉਹਨਾਂ ਦੀ ਤੁਲਨਾ ਉਹਨਾਂ ਨੇ ਕਿਤੇ ਜਾ ਕੇ ਬਾਬੇ ਨਾਨਕ ਦੀ 13-13 ਤੱਕੜੀ ਜਿਹਦਾ ਇੱਕ ਆਪਣਾ ਬਣਿਆ ਵਾ ਪੂਰਾ ਆਪਣੀ ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ, ਵਿਆਖਿਆ ਕਰਦੇ ਹਾਂ ਉਸ ਮਾਮਲੇ ਤੇ ਸਾਡਾ ਪਿਛੋਕੜ ਹੈਗਾ।
ਹੂੰ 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 ਜੀ।
ਬਾਬੇ ਨਾਨਕ ਦੀ ਤੱਕੜੀ ਦੇ ਨਾਲ ਬੀਬਾ ਹਰਸਿਮਰਤ ਬਾਦਲ ਨੇ ਜਿਹੜੀ ਅਕਾਲੀ ਦਲ ਦੀ ਤੱਕੜੀ ਦੀ ਤੁਲਨਾ ਕਰਤੀ। ਉਹ ਕਹਿੰਦੇ ਇਹ ਦੱਸੋ ਕਿੱਦਾਂ, ਇਹ ਕਿੱਦਾਂ ਵਾਜਬ ਗੱਲ ਹੋ ਸਕਦੀ ਹੈ, ਕਿੱਥੇ ਬਾਬਾ ਨਾਨਕ ਤੇ ਕਿੱਥੇ ਅਕਾਲੀ ਦਲ ਦੀ ਤੱਕੜੀ?
ਹੂੰ ਬਿਲਕੁਲ ਜੀ।
ਕਹਿੰਦੇ ਪੋਲੀਟੀਕਲ ਮਾਮਲਾ ਹੈ।
ਹੂੰ
ਦੂਜਾ ਪੂਰੀ ਤਰ੍ਹਾਂ ਗੁਰੂ ਨਾਨਕ ਦੇਵ ਕਹਿੰਦੇ ਦੁਨੀਆ ਭਰ 'ਚ ਬੈਠੇ ਜਿਹੜੇ ਲੋਕ ਹੈ ਸਾਰੇ ਜਿਹੜੇ ਹੈਗੇ ਉਹਨਾਂ ਨੂੰ ਪਿਆਰ ਕਰਦੇ ਆ, ਸਤਿਕਾਰ ਕਰਦੇ ਆ ਜਿਹੜਾ ਹੈਗਾ, ਉਹਨਾਂ ਦੀ ਤੁਲਨਾ ਇਸ ਤੱਕੜੀ ਨਾਲ ਕਿਵੇਂ ਕੀਤੀ ਜਾ ਸਕਦੀ ਹੈ?
ਜੀ।
ਉਹਨਾਂ ਨੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਪ੍ਰਧਾਨ ਹੈ ਉਹਦੇ ਤੇ bhagwant mann ਨੇ ਸਵਾਲ ਖੜੇ ਕੀਤੇ ਆ ਕਿ ਬੀਬਾ ਹਰਸਿਮਰਤ ਬਾਦਲ ਨੇ ਜਿਹੜਾ ਹੈਗਾ ਤੱਕੜੀ ਦੀ ਤੁਲਨਾ ਗੁਰੂ ਨਾਨਕ ਦੇਵ ਜੀ ਦੀ 13-13 ਦੀ ਤੱਕੜੀ ਨਾਲ ਕਰਤੀ ਹੈ।
ਹੂੰ ਹੂੰ ਜੀ। ਹੂੰ
ਕਹਿੰਦੇ ਇੱਥੇ ਜਵਾਬ ਦਿਓ, ਇੱਥੇ ਕਿਵੇਂ ਵਾਜਬ ਹੈ, ਕਿਉਂ ਬੀਬਾ ਹਰਸਿਮਰਤ ਬਾਦਲ ਨੇ ਗੁਰੂ ਨਾਨਕ ਦੇਵ ਜੀ ਦੀ ਤੱਕੜੀ ਦੇ ਨਾਲ ਤੁਲਨਾ ਕੀਤੀ ਹੈ, ਕਿ ਉਲੰਘਣਾ ਨਹੀਂ ਧਰਮ ਦੀ? ਇਸ ਮਾਮਲੇ ਤੇ ਸਵਾਲ ਪੁੱਛੇ ਜਾਣੇ ਚਾਹੀਦੇ ਆ।
ਹੂੰ
ਉਹ ਕਹਿੰਦੇ ਹੁਣ ਕਿਉਂ SGPC ਦਾ ਪ੍ਰਧਾਨ ਚੁੱਪ ਹੈ?
ਬਿਲਕੁਲ। ਹੂੰ
ਸੋ ਇਸ ਮਾਮਲੇ ਦੇ ਉੱਤੇ ਜਦੋਂ ਸਵਾਲ ਉਠਾਉਂਦੇ ਆ ਨਾ bhagwant mann, ਉਹ ਇਹ ਵੀ ਕਹਿੰਦੇ ਕਿ ਜਿਹੜੇ ਜਥੇਦਾਰ ਸਾਹਿਬਾਨ ਹੈ ਉਹ ਜਥੇਦਾਰ ਸਾਹਿਬਾਨ ਉਹੀ ਸਵਾਲ ਉਠਾਉਂਦੇ ਆ, ਕਹਿੰਦੇ ਜਿਹੜੇ ਅਕਾਲੀ ਦਲ ਵੱਲੋਂ ਜਿਨ੍ਹਾਂ ਦੀ ਸੇਧ ਦਿੱਤੀ ਜਾਂਦੀ ਹੈ ਨਿਰਪੱਖ ਹੋ ਕੇ, ਕਹਿੰਦੇ ਉਹ ਕਹਿੰਦੇ ਮੈਂ ਤਾਂ ਬੜਾ ਸਤਿਕਾਰ ਕਰਦਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ, ਅਕਾਲ ਤਖਤ ਸਾਹਿਬ ਦਾ ਬੜਾ ਸਤਿਕਾਰ ਕਰਦਾ ਹਾਂ, ਸਾਰੇ ਅਸੀਂ ਧਰਮਾਂ ਦਾ ਸਤਿਕਾਰ ਕਰਦੇ ਹਾਂ, ਪਰ ਅਕਾਲੀ ਦਲ ਇਹਨਾਂ ਮਾਮਲਿਆਂ ਨੂੰ ਕਿਉਂ ਪੋਲੀਟੀਕਲ ਤੌਰ ਤੇ ਇਸਤੇਮਾਲ ਕਰਦਾ?
ਜੀ। ਹੂੰ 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 ਹੂੰ
ਸੋ ਵੱਡਾ ਸਵਾਲ ਹੈ, SGPC ਨੂੰ ਇਸ ਮਾਮਲੇ ਤੇ ਜਵਾਬਦੇਹੀ ਤਾਂ ਦੇਖੋ ਬਣਦੀ ਬਣਦੀ ਹੈ, ਦੱਸਣਾ ਚਾਹੀਦਾ ਕਿ ਬੀਬਾ ਹਰਸਿਮਰਤ ਬਾਦਲ ਨੇ ਕਿਉਂ ਜਿਹੜੀ ਕਿ ਤੱਕੜੀ ਦੀ ਤੁਲਨਾ, ਇਹ ਪਹਿਲੀ ਵਾਰੀ ਨਹੀਂ ਮਾਮਲਾ ਹੈ, ਪਹਿਲਾਂ ਪਿਛਲੇ ਸਮਿਆਂ 'ਚ ਵੀ ਇਹ ਸਵਾਲ ਉੱਠਦੇ ਰਹੇ ਆ, ਕਿਉਂਕਿ ਹੁਣ ਸਿੱਧੇ ਤੌਰ ਤੇ ਟਕਰਾਅ ਦੀ ਸਥਿਤੀ ਬਣੀ ਹੋਈ ਹੈ ਗੁਰਬਾਣੀ ਪ੍ਰਸਾਰਣ ਦੇ ਮਾਮਲੇ 'ਚ।
ਹੂੰ ਜੀ। ਹੂੰ ਹੂੰ ਜੀ।
ਲਗਾਤਾਰ bhagwant mann ਕਹਿ ਰਿਹਾ ਕਿ ਮੈਂ ਤਾਂ ਇਸ ਗੱਲ ਲਈ ਲਿਆਂਦੀ ਸੀ ਸੋਧ ਕਿ ਸਾਰਿਆਂ ਨੂੰ ਅਧਿਕਾਰ ਹੋਣਾ ਚਾਹੀਦਾ, ਕੋਈ ਵੀ ਜਿਹੜਾ ਮੀਡੀਆ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਕਰ ਸਕਦਾ।
ਹੂੰ
ਕਹਿੰਦੇ ਹਾਂ ਉਹਦੇ ਲਈ ਸ਼ਰਤਾਂ ਤੈਅ ਕੀਤੀਆਂ ਜਾ ਸਕਦੀਆਂ ਵੀ ਅੱਧਾ ਘੰਟਾ ਪਹਿਲਾਂ ਜਾਂ ਅੱਧਾ ਘੰਟਾ ਪਿੱਛੋਂ ਕੋਈ ਉਹੋ ਜਿਹਾ ਜਿਹੜਾ ਪ੍ਰੋਗਰਾਮ ਨਾ ਚਲਾਇਆ ਜਾਵੇ ਜਿਹਦਾ ਗੁਰਬਾਣੀ ਦੇ ਨਾਲ ਜਿਹੜਾ ਹੈਗਾ ਮੇਚ ਨਾ ਖਾਂਦਾ ਹੋਵੇ ਜਾਂ ਇਸ ਤਰ੍ਹਾਂ ਦਾ ਕੋਈ ਜਿਹਦੇ ਤੇ ਓਬਜੈਕਸ਼ਨ ਉੱਠਦੇ ਹੋਣ, ਪਰ ਉਹ ਸਾਰਿਆਂ ਨੂੰ ਖੁੱਲ੍ਹ ਹੋਣੀ ਚਾਹੀਦੀ ਹੈ।
ਹੂੰ ਜੀ। ਹੂੰ ਜੀ।
ਉਹ ਕਹਿੰਦੇ ਇੰਨਾ ਸਮਾਂ ਲੰਘ ਗਿਆ ਉਹਦੇ ਤੇ ਕੋਈ ਸੁਣਵਾਈ ਨਹੀਂ, ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਉਹਦੇ ਤੇ ਕੋਈ ਸੁਣਵਾਈ ਨਹੀਂ, SGPC ਨੇ ਇਹਦੇ ਤੇ ਪ੍ਰੋਗਰਾਮ ਲਈ ਕਿਹਾ ਉਹ ਕੋਈ ਗੱਲ ਸਿਰੇ ਨਹੀਂ ਲੱਗਦੀ।
ਜੀ। ਹੂੰ
ਸੋ ਇਸ ਕਰਕੇ ਕਹਿੰਦੇ ਵੀ ਜਿਹੜਾ ਅਕਾਲੀ ਦਲ ਹੈਗਾ ਉਹ ਧਾਰਮਿਕ ਮਾਮਲਿਆਂ ਨੂੰ ਇਸਤੇਮਾਲ ਕਰ ਰਿਹਾ।
ਬਿਲਕੁਲ
ਇਸ ਮਾਮਲੇ ਤੇ bhagwant mann ਨੇ ਸਵਾਲ ਖੜਾ ਕੀਤਾ ਤੇ SGPC ਕਿਉਂ ਚੁੱਪ ਹੈ, SGPC ਨੂੰ ਜਵਾਬ ਦੇਣਾ ਬਣਦਾ
ਬਿਲਕੁਲ ਜਵਾਬ ਦੇਣਾ ਬਣਦਾ ਹੈ ਜੀ। ਇਹ ਪਾਰਟੀ ਜੇ ਕੋਈ ਹੋਰ ਹੁੰਦੀ, ਜੇ bhagwant mann ਦੀ ਪਾਰਟੀ ਦਾ ਚੋਣ ਨਿਸ਼ਾਨ ਤੱਕੜੀ ਹੁੰਦਾ, ਜੇ bhagwant mann ਕਹਿ ਦਿੰਦੇ ਕਿ ਮੇਰੀ ਚੋਣ ਨਿਸ਼ਾਨ ਦੇ ਵਿੱਚ ਜਿਹੜੀ ਤੱਕੜੀ ਹੈ ਉਹ ਬਾਬੇ ਨਾਨਕ ਦੀ ਤੱਕੜੀ ਹੈ, ਫਿਰ ਸ਼ਾਇਦ ਸ਼੍ਰੋਮਣੀ ਕਮੇਟੀ ਖੁੱਲ੍ਹ ਕੇ ਬੋਲਦੀ। ਸ਼੍ਰੋਮਣੀ ਕਮੇਟੀ ਨੂੰ ਹੁਣ ਵੀ ਬੋਲਣਾ ਚਾਹੀਦਾ, ਬੇਸ਼ੱਕ ਉਹ ਅਕਾਲੀ ਦਲ ਦੀ ਪਾਰਟੀ ਨੇ ਆਪਣੇ ਚੋਣ ਨਿਸ਼ਾਨ ਨਾਲ ਤੱਕੜੀ ਨੂੰ ਕੰਪੇਅਰ ਕੀਤਾ ਹੈ।
ਜੀ,
ਸਿੱਧੂ ਸਾਹਿਬ, ਸਰਕਾਰ ਹੈ ਜਿਹੜੀ ਆਪਣੀ ਮੌਜੂਦਾ ਸਰਕਾਰ ਹੈ, ਪੰਜਾਬ ਸਰਕਾਰ, ਉਹ ਸ਼ਹੀਦਾਂ ਨੂੰ ਲੈ ਕੇ ਬੜੀ ਵਚਨਬੱਧ ਹੈ ਕਿ ਸ਼ਹੀਦਾਂ ਦਾ ਬੜਾ ਮਾਣ ਸਤਿਕਾਰ ਕਰਦੀ ਆ ਉਹ, ਨਾਲ ਹੀ ਉਹਨਾਂ ਦੇ ਜਿਹੜੇ ਨਿਸ਼ਾਨੀਆਂ ਨੇ ਉਹ ਵੀ ਸਾਂਭਦੀ ਹੈ। ਜੇ ਕੋਈ ਫੌਜ ਦੇ ਵਿੱਚ ਸ਼ਹੀਦ ਹੁੰਦਾ ਉਹਨੂੰ ਵੀ ਉਹ ਜਿਹੜਾ ਮੁਆਵਜ਼ਾ ਬਣਦਾ ਦਿੱਤਾ ਜਾਂਦਾ, police ਦੇ ਵਿੱਚ ਸ਼ਹੀਦ ਹੁੰਦਾ ਉਹਨੂੰ ਦਿੱਤਾ ਜਾਂਦਾ।
ਕਹਿੰਦੇ ਵੀ ਹੈ।
ਸ਼ਹੀਦਾਂ ਦਾ ਬਹੁਤ ਮਾਣ ਸਨਮਾਨ ਕਰਦੀ ਹੈ।
ਹੂੰ
ਪਰ ਦੂਜੇ ਪਾਸੇ ਲੁਧਿਆਣੇ ਦੇ ਵਿੱਚ ਸ਼ਹੀਦ ਸੁਖਦੇਵ ਸਿੰਘ ਦਾ ਘਰ ਹੈ ਜੀ, ਜਿਨ੍ਹਾਂ ਨੇ ਆਜ਼ਾਦੀ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ।
ਹੂੰ
ਉਹ ਹੁਣ ਜਿਹੜਾ ਉੱਥੇ ਇਹਨਾਂ ਨੇ ਬੰਦਾ ਰੱਖਿਆ ਹੋਇਆ ਸੀ ਘਰ ਦੀ ਸੰਭਾਲ ਲਈ, ਉਹ ਚਲਾ ਗਿਆ ਜੀ 1 ਮਹੀਨੇ ਦੀ ਛੁੱਟੀ ਤੇ।
ਹੁਣ ਘਰ ਨੂੰ ਜਿੰਦੜਾ ਲੱਗ ਗਿਆ, ਇੱਕ ਮਹੀਨੇ ਤੱਕ ਉਥੇ ਪੰਛੀ ਨਹੀਂ ਫਰ ਮਾਰੇਗਾ। ਕੀ ਹੁਣ ਸ਼ਹੀਦ ਸੁਖਦੇਵ ਸਿੰਘ ਦੇ ਘਰ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਨਹੀਂ ਹੋਵੇਗੀ? ਸਰਕਾਰ ਨਹੀਂ ਚਾਹੇਗੀ ਕਿ ਸ਼ਹੀਦ ਦੇ ਘਰ ਦੀ ਸਾਂਭ ਸੰਭਾਲ ਕੀਤੀ ਜਾਵੇ? ਇਹ ਕਹਿੰਦੇ ਮਹਿਕਮੇ ਵਾਲੇ ਵੀ ਸਾਡੇ ਕੋਲ ਤਾਂ ਬੰਦਾ ਹੀ ਹੈ ਨਹੀਂ ਜੀ ਜਿਹੜਾ ਅਸੀਂ ਉਹਦੇ ਘਰ ਦੇ ਵਿੱਚ ਰੱਖ ਸਕੀਏ।
ਦੇਖੋ, ਸ਼ਹੀਦ ਸੁਖਦੇਵ ਦੇ ਘਰ ਦੀ ਗੱਲ ਜਦੋਂ ਆਪਾਂ ਕਰਦੇ ਹਾਂ, ਲੁਧਿਆਣੇ 'ਚ ਉਹਨਾਂ ਦਾ ਪੁਰਾਣਾ ਘਰ ਹੈ। ਉੱਥੇ ਪੰਜਾਬ ਚੋਂ, ਪੰਜਾਬ ਤੋਂ ਬਾਹਰੋਂ ਵੀ ਜਿਹੜੇ ਸ਼ਹੀਦਾਂ ਦਾ ਸਤਿਕਾਰ ਕਰਦੇ ਆ, ਪਿਆਰ ਰੱਖਦੇ ਆ, ਉਸ ਘਰ ਦੇ ਦਰਸ਼ਨ ਕਰਨ ਆਉਂਦੇ ਆ, ਵੇਖਣ ਆਉਂਦੇ ਆ ਕਿ ਸ਼ਹੀਦ ਸੁਖਦੇਵ ਦਾ ਘਰ ਹੈ, ਪੁਰਾਣਾ ਘਰ ਹੈ, ਕਿਸ ਤਰੀਕੇ ਨਾਲ ਰਹਿੰਦਾ ਸੀ, ਉਹਦੀਆਂ ਯਾਦਗਾਰਾਂ ਉਸ ਘਰ ਦੇ ਨਾਲ ਜੁੜੀਆਂ ਵੀ ਹੈ।
ਹੂੰ ਜੀ ਹੂੰ
ਲੋਕਾਂ ਨੂੰ ਇੱਕ ਪ੍ਰੇਰਣਾ ਮਿਲਦੀ ਹੈ ਉਸ ਘਰ ਚੋਂ।
ਹੂੰ
ਉਹ ਘਰ ਇਸ ਕਰਕੇ ਇੱਕ ਤਾਂ ਸਾਂਭ ਸੰਭਾਲ ਦੇ ਤੌਰ ਤੇ ਰੱਖਿਆ ਕਿ ਲੋਕ ਆਉਂਦੇ ਆ, ਸ਼ਹੀਦ ਦੇ ਘਰ ਦੇ ਦਰਸ਼ਨ ਕਰਦੇ।
ਜੀ
ਜਿੱਦਾਂ ਤੁਸੀਂ ਕਿਹਾ ਕਿ ਦੁਨੀਆ ਭਰ 'ਚ ਜਿਹੜਾ ਸ਼ਹੀਦਾਂ ਦਾ ਸਤਿਕਾਰ ਹੁੰਦਾ ਹੈ, ਸ਼ਹੀਦ ਭਗਤ ਸਿੰਘ ਹੋਣ, ਸੁਖਦੇਵ ਹੋਣ, ਰਾਜਗੁਰੂ ਹੋਣ, ਹੋਰ ਸਾਡੇ ਜਿਹੜੇ ਸ਼ਹੀਦ ਹੈ, ਸਾਰਿਆਂ ਦਾ ਸਤਿਕਾਰ ਹੈ।
ਹੂੰ ਹੂੰ
ਪਰ ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ, ਸ਼ਹੀਦ ਸੁਖਦੇਵ ਦਾ ਲੁਧਿਆਣਾ 'ਚ ਘਰ ਹੈ, ਉਹ ਇੱਕ ਮਹੀਨੇ ਤੋਂ ਉਹਨੂੰ ਤਾਲਾ ਹੀ ਲੱਗਿਆ ਪਿਆ।
ਜੀ ਹੂੰ
ਤਾਲਾ ਕਿਉਂ ਲੱਗਿਆ ਪਿਆ? ਕਹਿੰਦੇ ਵੀ ਜਿਹੜਾ ਉੱਥੇ ਉਹਦੀ ਰਖਵਾਲੀ ਕਰਦਾ ਸੀ ਜਾਂ ਦੇਖਭਾਲ ਕਰਦਾ ਸੀ, ਉਹ ਇੱਕ ਮਹੀਨੇ ਦੀ ਛੁੱਟੀ ਤੇ ਹੈ।
ਹੂੰ
ਹੁਣ ਕਿੱਡੀ ਕਮਾਲ ਦੀ ਗੱਲ ਹੈ ਕਿ ਸ਼ਹੀਦ ਦਾ ਘਰ ਹੋਵੇ, ਉਹ ਕੋਈ ਇਸ ਤਰ੍ਹਾਂ ਦਾ ਤਾਂ ਹੈ ਨਹੀਂ ਕਿ ਪਿੰਡ ਦਾ ਕੋਈ ਜਾਂ ਕਿਸੇ ਸ਼ਹਿਰ ਦਾ ਸਧਾਰਨ ਘਰ ਹੈ ਜਾਂ ਕੋਈ ਸਰਕਾਰ ਦੀ ਬਿਲਡਿੰਗ ਹੈ ਜਿੱਥੇ ਕੋਈ ਚੌਂਕੀਦਾਰ ਪਾਇਆ।
ਜੀ ਹੂੰ ਬਿਲਕੁਲ।
ਸ਼ਹੀਦ ਦਾ ਘਰ ਹੈ। ਸ਼ਹੀਦ ਦੇ ਘਰ ਨੂੰ ਜੇ ਉਸ ਤਰੀਕੇ ਨਾਲ ਸਾਂਭ ਸੰਭਾਲ ਨਹੀਂ ਕਰਾਂਗੇ ਆਪਾਂ, ਜੇ ਉੱਥੇ ਵੀ ਇਹੀ ਰਵਾਇਤ ਹੋਏਗੀ ਕਿ ਇੱਕ ਮੁਲਾਜ਼ਮ ਰੱਖਿਆ ਹੋਇਆ ਜੀ, ਉਹਨੂੰ ਥੋੜ੍ਹੀ ਬਹੁਤੀ ਤਨਖਾਹ ਦੇ ਕੇ ਮਹੀਨੇ ਭਰ ਲਈ ਹੁੰਦਾ, ਉਹ ਸਮੇਂ ਲਈ ਹੁੰਦਾ, ਤੇ ਉਸ ਤੋਂ ਬਾਅਦ ਜੇ ਹੁਣ ਛੁੱਟੀ ਤੇ ਚਲਿਆ ਗਿਆ ਤਾਂ ਉਦੋਂ ਕਹਿੰਦੇ ਜਗ੍ਹਾ ਤੇ ਕੋਈ ਨਹੀਂ।
ਹੂੰ ਹੂੰ
ਜਿਹਦੀ ਤੁਸੀਂ ਗੱਲ ਕੀਤੀ ਹੈ ਪੁਰਾਤੱਤਵ ਵਿਭਾਗ, ਦੇਖੋ ਪੁਰਾਤੱਤਵ ਵਿਭਾਗ ਵੀ ਕਿਸ ਖੂਬੀ ਨਾਲ ਜਵਾਬ ਦਿੰਦਾ, ਕਹਿੰਦੇ ਸਾਡੇ ਕੋਲੇ ਮੁਲਾਜ਼ਮਾਂ ਦੀ ਘਾਟ ਹੈ।
ਹੂੰ ਹੂੰ
ਕਿਆ ਜਵਾਬ ਹੈ? ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਇਹ ਸ਼ਹੀਦ ਹੈ ਜਿਨ੍ਹਾਂ ਕਰਕੇ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਇਹ ਸ਼ਹੀਦ ਹੈ ਜਿਨ੍ਹਾਂ ਕਰਕੇ ਸਾਨੂੰ ਅੱਜ ਬੋਲਣ ਦੇ ਮੌਕਾ ਮਿਲਿਆ, ਇਹ ਸ਼ਹੀਦ ਹੈ ਦੁਨੀਆ ਜਿਹੜੇ ਸਿਰ ਉੱਚਾ ਕਰਕੇ ਅਸੀਂ ਤੁਰ ਰਹੇ ਹਾਂ, ਤੇ ਉਸੇ ਸ਼ਹੀਦ ਦਾ ਘਰ ਸੰਭਾਲਣ ਦੇ ਲਈ ਇੱਕ ਮੁਲਾਜ਼ਮ ਦੀ ਘਾਟ ਹੈ।
ਬਿਲਕੁਲ। ਹੂੰ
ਕਿੱਡਾ ਵੱਡਾ ਸਵਾਲ ਹੈ, ਕਿੱਡਾ ਦਕਿਆਨੂਸੀ ਜਵਾਬ ਹੈ ਵਿਭਾਗ ਦਾ ਕਿ ਪੁਰਾਤੱਤਵ ਵਿਭਾਗ ਇਹ ਕਹਿ ਰਿਹਾ ਕਿ ਸ਼ਹੀਦ ਦਾ ਘਰ ਸੰਭਾਲਣ ਲਈ ਅਸੀਂ ਉੱਦਾਂ ਦਾ ਕਹਿੰਦੇ ਹਾਂ ਕਿ ਪੰਜਾਬੀ, ਕਰੋੜਾਂ ਪੰਜਾਬੀ ਆ ਜਿਹੜੇ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ, ਉਹ ਕਰੋੜਾਂ ਪੰਜਾਬੀਆਂ ਦੀਆਂ ਪਾਈਆਂ ਵੀਆਂ ਵੋਟਾਂ ਜਿਹੜੀ ਸਰਕਾਰ ਹੈਗੀ ਹੈ, ਉਹ ਸ਼ਹੀਦ ਦਾ ਘਰ ਸੰਭਾਲਣ ਦੇ ਵੀ ਕਾਬਿਲ ਨਹੀਂ, ਕਿਉਂਕਿ ਉੱਥੇ ਇੱਕ ਮੁਲਾਜ਼ਮ ਨਹੀਂ ਰੱਖਿਆ ਜਾ ਸਕਦਾ।
ਹੂੰ ਜੀ ਹੂੰ ਇਹ ਬਿਲਕੁਲ ਜੀ ਚਿੰਤਾ ਵਾਲੀ ਗੱਲ ਹੈ। ਸਾਡੇ ਮਾਧਿਅਮ ਰਾਹੀਂ ਇਹ ਅਪੀਲ ਹੈ ਸਰਕਾਰ ਨੂੰ ਕਿ ਜ਼ਰੂਰ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ। ਜੇ ਤੁਸੀਂ ਇਸ ਗੱਲ ਦਾ ਦਾਅਵਾ ਕਰਦੇ ਹੋ ਕਿ ਸ਼ਹੀਦਾਂ ਕਰਕੇ ਅਸੀਂ ਨਿੱਘ ਮਾਣ ਰਹੇ ਹਾਂ, ਸ਼ਹੀਦ ਤਾਂ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਸੋਚ ਇਸ ਦੁਨੀਆ ਦੇ ਵਿੱਚ ਰਹਿ ਗਈ ਹੈ, ਉਹਨਾਂ ਦੀਆਂ ਨਿਸ਼ਾਨੀਆਂ ਇਸ ਦੁਨੀਆ ਦੇ ਵਿੱਚ ਰਹਿ ਗਈਆਂ ਨੇ, ਅਸੀਂ ਉਹਨਾਂ ਨੂੰ ਸਾਂਭ ਲਈਏ, ਇਹ ਵੀ ਬਿਹਤਰ ਹੋਵੇਗਾ। ਸਿੱਧੂ ਸਾਹਿਬ, ਹੁਣੇ-ਹੁਣੇ ਰਿਪੋਰਟ ਆਈ ਹੈ ਜੀ, ਸਿੱਖਿਆ ਸਥਿਤੀ ਰਿਪੋਰਟ 2023।
ਜੀ।
ਇਸ ਦੇ ਵਿੱਚ ਹੈ ਜਿਹੜੇ ਅੰਕੜੇ ਨੇ ਹੈਰਾਨ ਕਰਨ ਵਾਲੇ, ਦੱਸਣ ਲੱਗਿਆ ਵੀ ਥੋੜਾ ਜਿਹਾ ਮਨ ਝਿਜਕਦਾ ਹੈ। ਸਥਿਤੀ ਰਿਪੋਰਟ ਇਹ ਕਹਿੰਦੀ ਹੈ ਕਿ 14 ਤੋਂ 18 ਸਾਲ ਦੇ ਬੱਚੇ ਨੇ, ਅੱਧੇ ਤੋਂ ਜ਼ਿਆਦਾ ਨੇ ਜਿਹੜੇ, ਉਹਨਾਂ ਨੂੰ ਤਾਂ ਜੀ ਜਿਹੜੇ ਗਣਿਤ ਦੇ ਸਵਾਲ ਨੇ ਉਹ ਨਹੀਂ ਕੱਢਣੇ ਆਏ।
ਤੇ ਜਿੰਨੇ ਹੈਗੇ ਨੇ 25%, 25% ਨੂੰ ਆਪਣੀ ਮਾਤ ਭਾਸ਼ਾ ਬਾਰੇ ਨਹੀਂ ਪਤਾ ਤੇ 42% ਨੂੰ ਅੰਗਰੇਜ਼ੀ ਦੇ ਸੈਂਟੈਂਸਸ ਦਾ ਮੀਨਿੰਗ ਨਹੀਂ ਪਤਾ।
ਹੂੰ ਹੂੰ
ਇਹ ਸਥਿਤੀ ਰਿਪੋਰਟ ਹੈ ਜੀ ਸਾਡੀ ਸਿੱਖਿਆ ਦੀ। ਇਹ ਅੰਕੜੇ ਹੈਰਾਨ ਕਰ ਰਹੇ ਨੇ ਸੱਚਮੁੱਚ। 18 ਸਾਲ ਦਾ ਬੱਚਾ ਹੁੰਦਾ ਜਿਹੜਾ, ਉਹ ਮੈਟ੍ਰਿਕ ਪਾਸ ਕਰ ਗਿਆ ਹੁੰਦਾ, ਉਹ 25% ਜਿਹੜੇ ਬੱਚੇ ਨੇ ਉਹਨਾਂ ਨੂੰ ਆਪਣੀ ਮਾਤ ਭਾਸ਼ਾ ਨਹੀਂ ਪਤਾ ਜੀ।
ਬਹੁਤ ਹੀ ਹੈਰਾਨੀਜਨਕ ਤੱਥ ਹੈ ਜਿਨ੍ਹਾਂ ਤੱਥਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਚਾਹੇ ਆਪਾਂ ਦੇਸ਼ ਦੀ ਸਰਕਾਰ ਦੀ ਗੱਲ ਕਰ ਲਈਏ, ਚਾਹੇ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਜਾਣੀ ਸਕੂਲੀ ਪੱਧਰ ਤੇ, ਹੇਠਲੀ ਪੱਧਰ ਤੇ, ਖਾਸ ਤੌਰ ਤੇ ਆਪਾਂ ਪੇਂਡੂ ਖੇਤਰ ਦੀ ਜਦੋਂ ਗੱਲ ਕਰ ਰਹੇ ਹਾਂ, ਕਿਸ ਕਦਰ ਪੇਂਡੂ ਖੇਤਰ 'ਚ ਵਿੱਦਿਆ ਜਿਹੜੀ ਹੈਗੀ ਉਹਦੀ ਸਥਿਤੀ ਬਣੀ ਵੀ ਹੈ।
ਹੂੰ ਹੂੰ
ਜਿਹੜੇ ਪ੍ਰਾਇਮਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਹੈ, ਜਾਣੀ ਜੇ 25% ਬੱਚੇ ਆਪਾਂ ਪੰਜਾਬ 'ਚ ਇਹ ਕਹਿ ਲਈਏ ਕਿ ਉਹਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਕਦਰ ਜਿਹੜਾ ਹੈਗਾ ਇਸ ਦੇਸ਼ ਦਾ, ਇਸ ਸੂਬੇ ਦਾ ਵਿਕਾਸ ਜਿਹੜਾ ਹੈਗਾ ਹੋ ਸਕਦਾ।
ਜੀ। ਹੂੰ ਹੂੰ
ਅਸੀਂ ਕਹਿੰਦੇ ਹਾਂ ਕਿ ਸਾਡਾ ਜਿਹੜਾ ਭਵਿੱਖ ਹੈਗਾ ਉਹ ਬੱਚੇ ਹੈ, ਨੌਜਵਾਨ ਹੈ।
ਹੂੰ
ਨੌਜਵਾਨ ਜੇ ਇਹੋ ਜਿਹੇ ਅਸੀਂ ਲਿਆ ਰਹੇ ਹਾਂ ਅੱਗੇ ਕਿ ਉਹਨਾਂ ਨੂੰ ਐਜੂਕੇਸ਼ਨ ਦੇ ਰਹੇ ਕਿ 25% ਆਪਣੀ ਮਾਤ ਭਾਸ਼ਾ ਨਹੀਂ ਪੜ੍ਹ ਸਕਦੇ, ਘੱਟੋ ਘੱਟ ਅੱਧੇ ਬੱਚੇ ਇਹੋ ਜਿਹੇ ਹੈ ਕਲਾਸ ਦੇ ਜਿਹੜੇ ਬੱਚੇ ਜਿਹੜੇ ਹੈਗੇ ਜਮ੍ਹਾਂ ਤਕਸੀਮ ਨਹੀਂ ਕਰ ਸਕਦੇ, 2 ਜਮ੍ਹਾਂ 4 ਨਹੀਂ ਕਰ ਸਕਦੇ, ਤੇ ਤਕਰੀਬਨ ਅੱਧੇ ਬੱਚੇ ਇਹੋ ਜਿਹੇ ਜਿਹੜੇ ਅੰਗਰੇਜ਼ੀ ਦੇ ਸੈਂਟੈਂਸ ਵੀ ਢੰਗ ਨਾਲ ਨਹੀਂ ਪੜ੍ਹ ਸਕਦੇ।
ਹੂੰ ਹੂੰ ਹੂੰ
ਜਾਣੀ ਇਸ ਅਧਿਐਨ ਨੇ ਸਾਡੇ ਵਿੱਦਿਅਕ ਸਿਸਟਮ ਨੂੰ ਐਕਸਪੋਜ਼ ਕਰਕੇ ਰੱਖਤਾ।
ਬਿਲਕੁਲ।
ਅਸੀਂ ਸਕੂਲਾਂ ਦੀਆਂ ਬਿਲਡਿੰਗਾਂ ਸ਼ਿੰਗਾਰ ਕੇ, ਅਸੀਂ ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਜਿਹੜਾ ਹੈਗਾ ਸਕੂਲਾਂ ਦਾ ਸਿੱਖਿਆ ਦਾ ਵਿਕਾਸ ਨਹੀਂ ਕਰ ਸਕਦੇ।
ਹੂੰ
ਆਪਣੇ ਆਪ 'ਚ ਸਿੱਖਿਆ ਦਾ ਮਾਧਿਅਮ ਜਿਹੜਾ ਹੈਗਾ ਮੂੰਹ ਚੜਾਉਂਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਾਡੇ ਬੱਚਿਆਂ ਦੀ ਹਾਲਤ ਪੜ੍ਹਾਈ ਦਾ ਕਿਸ ਕਦਰ ਨਿਗਾਰ ਹੋਇਆ ਵਾ।
ਹੂੰ
ਕਿਵੇਂ ਤਵੱਕੋ ਕੀਤੀ ਜਾ ਸਕਦੀ ਹੈ ਕਿ ਜਿਹੜਾ ਬੱਚਾ ਆਪਣੀ ਮਾਤ ਭਾਸ਼ਾ ਬਾਰੇ ਨਾ ਜਾਣਦਾ ਹੋਵੇ, ਜਿਹੜਾ ਬੱਚਾ ਜਿਹੜਾ ਮੈਥਮੈਟਿਕਸ ਬਾਰੇ ਨਾ ਜਾਣਦਾ ਹੋਵੇ, ਜਿਹੜਾ ਬੱਚਾ ਅੰਗਰੇਜ਼ੀ ਜ਼ਬਾਨ ਦੇ ਚਾਰ ਸੈਂਟੈਂਸ ਨਾ ਪੜ੍ਹ ਲਿਖ ਸਕਦਾ ਬੋਲਦਾ ਹੋਵੇ, ਤਾਂ ਫਿਰ ਸਕੂਲ ਦੇ ਉੱਤੇ ਵੱਡੇ ਸਵਾਲ ਉੱਠਣਗੇ ਕਿ ਉਹ ਕਿਹੋ ਜਿਹਾ ਸਕੂਲ ਹੈ, ਕਿਹੜੇ ਅਸੀਂ ਸਿੱਖਿਆ ਦੇ ਵਿਕਾਸ ਦੀ ਗੱਲ ਕਰਦੇ ਹਾਂ ਜੇ ਸਕੂਲ ਦੇ ਬੱਚੇ ਨੂੰ ਆਪਣੀ ਮਾਤ ਭਾਸ਼ਾ ਦਾ ਊੜਾ ਆੜਾ ਵੀ ਨਾ ਉਠਾਉਣਾ ਆਉਂਦਾ ਹੋਵੇ।
ਹੂੰ ਜੀ। ਹੂੰ ਜੀ। ਹੂੰ ਹੂੰ ਬਿਲਕੁਲ ਸਿੱਧੂ ਸਾਹਿਬ, ਇਹ ਜਿਹੜਾ ਸਰਕਾਰ ਹੈ ਆਪਣੀ ਪੰਜਾਬ ਸਰਕਾਰ ਹੈ, ਹਾਲਾਂਕਿ ਇਹ ਸਿੰਗਾਪੁਰ ਭੇਜਦੀ ਹੈ ਆਪਣੇ ਅਧਿਆਪਕਾਂ ਨੂੰ, ਪਰ ਜਿਹੜੀ ਰਿਪੋਰਟ ਹੈ ਇਹ ਬੜੀ ਹੈਰਾਨ ਕਰ ਰਹੀ ਹੈ। ਤੁਹਾਡਾ ਧੰਨਵਾਦ ਹੈ ਜੀ ਵਿਚਾਰਾਂ ਲਈ, ਸਮਾਂ ਸਾਡੇ ਕੋਲ ਸੀਮਤ ਹੈ।
ਮਿਹਰਬਾਨੀ, ਮਿਹਰਬਾਨੀ।
ਤੇ ਸਾਡੇ ਮਾਧਿਅਮ ਰਾਹੀਂ ਵੀ ਇਹੀ ਅਪੀਲ ਹੈ ਕਿ ਸਰਕਾਰਾਂ ਬੇਸ਼ੱਕ ਬਹੁਤ ਜ਼ਿਆਦਾ ਇੰਤਜ਼ਾਮ ਕਰ ਰਹੀਆਂ ਨੇ, ਸਾਡੇ ਅਧਿਆਪਕਾਂ ਨੂੰ ਸਿੰਗਾਪੁਰ ਭੇਜ ਰਹੀਆਂ ਨੇ, ਪਰ ਜਿਹੜੀ ਸਥਿਤੀ ਰਿਪੋਰਟ ਹੈ ਇਹ ਹੈਰਾਨ ਕਰ ਰਹੀਆਂ ਨੇ। ਸਰਕਾਰ ਨੂੰ ਇਸ ਬਾਰੇ ਵੀ ਕੁਝ ਸੋਚ ਵਿਚਾਰ ਲੈਣਾ ਚਾਹੀਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਹੀ ਹੁਣ ਤੁਹਾਡੇ ਤੋਂ ਅਸੀਂ ਆਗਿਆ ਲਵਾਂਗੇ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ ਤੇ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਅੱਜ ਦਾ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਖਤਮ ਕਰਨ ਦੀ ਆਗਿਆ ਦਿਓ। ਧੰਨਵਾਦ।